ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਦਾ ਇੱਕ ਬਿਆਨ ਚੱਲ ਰਿਹਾ ਕਿ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾਲ ਇੱਕ ਮੁਲਾਕਾਤ ਕਰਕੇ ਆਏ ਨੇ ਤੇ ਮਜੀਠੀਆ ਸਾਹਿਬ ਨੇ ਇਸ ਗੱਲ ਦਾ ਗੁੱਸਾ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਟੀ ਦੇ ਵਿਆਹ ਤੇ ਤਲਬੀਰ ਗਿੱਲ ਅਤੇ ਬੋਨੀ ਅਜਨਾਲੇ ਨੂੰ ਕਿਉਂ ਸੱਦਿਆ। ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਮੈਨੂੰ ਜਿਸ ਦਿਨ ਇਹਨਾਂ ਦਾ ਬਿਆਨ ਆਇਆ ਸੀਗਾ, ਪ੍ਰੈਸ ਨੋਟ ਆਇਆ ਸੀਗਾ ਮਜੀਠੀਆ ਸਾਹਿਬ ਦਾ, ਮੈਂ ਸੋਚਿਆ ਕਿ ਪੰਥਕ ਦਰਦ ਆ ਕਿ ਜਥੇਦਾਰ ਸਾਹਿਬਾਨਾਂ ਨੂੰ ਇਸ ਤਰੀਕੇ ਨਾਲ ਲਾਹਿਆ ਜਾਣਾ, ਉਹਨਾਂ ਨੂੰ ਕਿਤੇ ਨਾ ਕਿਤੇ ਠੇਸ ਪਹੁੰਚੀ ਆ। ਪਰ ਮੈਂ ਕਿਤੇ ਨਾ ਕਿਤੇ ਇਹ ਵੀ ਸੋਚਦਾ ਸੀਗਾ ਕਿ ਪਹਿਲੇ ਜਥੇਦਾਰ ਵੀ ਬੜੀ ਬੁਰੀ ਤਰ੍ਹਾਂ ਲਾਹੇ ਗਏ, ਪਰ ਉਦੋਂ ਨਹੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਬੋਲੇ। ਹੁਣ ਪਤਾ ਲੱਗਾ ਕਿ ਪੰਥਕ ਦਰਦ ਨਹੀਂ ਸੀਗਾ, ਇਹ ਇੱਕ ਪਰਸਨਲ ਦਰਦ ਸੀਗਾ ਕਿ ਤਲਬੀਰ ਨੂੰ ਤੇ ਬੋਨੀ ਨੂੰ ਵਿਆਹ ਤੇ ਕਿਉਂ ਸੱਦਿਆ ਗਿਆ। ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜਾ ਪ੍ਰੈਸ ਨੋਟ ਉਸ ਦਿਨ ਜਾਰੀ ਕੀਤਾ ਗਿਆ ਸੀ, ਉਹਦੇ ਵਿੱਚ ਫਰਾਖ਼ ਦਿਲੀ ਦੀ ਗੱਲ ਕੀਤੀ ਸੀ ਕਿ ਫਿਰ ਤੁਸੀਂ ਮਜੀਠੀਆ ਸਾਹਿਬ ਫਰਾਖ਼ ਦਿਲੀ ਵਿਖਾ ਦਿੰਦੇ ਹੋ ਕਿ ਤਲਬੀਰ ਤੇ ਬੋਨੀ ਆ ਗਏ ਸੀ ਤੇ ਕਿਹੜੀ ਗੱਲ ਹੋ ਗਈ ਸੀ, ਫਰਾਖ਼ ਦਿਲੀ ਵਿਖਾ ਦਿੰਦੇ ਹੋ। ਆਪਦੇ ਵਾਰੀ ਤਾਂ ਤੁਸੀਂ ਫਰਾਖ਼ ਦਿਲੀ ਨਹੀਂ ਵਿਖਾਉਂਦੇ। ਹਾਲਾਂਕਿ ਘਰ ਆਏ ਤੇ ਦੁਸ਼ਮਣ ਨੂੰ ਵੀ ਲੋਕ ਮਾੜਾ ਨਹੀਂ ਕਹਿੰਦੇ, ਉੱਥੇ ਕਈ ਤੁਰੇ ਫਿਰਦੇ ਸੀਗੇ। ਔਰ ਕਿਉਂਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿੱਥੇ ਬੇਟੀ ਸੀ, ਉੱਥੇ ਤੁਹਾਡੀ ਭਣੇਵੀਂ ਸੀ। ਮੈਂ ਸਮਝਿਆ ਕਿ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਉਹ ਤੁਹਾਡਾ ਭਾਈਆ ਨਹੀਂ, ਤੁਹਾਡਾ ਆਪਦਾ ਘਰ ਸੀਗਾ, ਤੁਹਾਨੂੰ ਫਰਾਖ਼ ਦਿਲੀ ਵਿਖਾਉਣੀ ਚਾਹੀਦੀ ਸੀ। ਰਹੀ ਗੱਲ ਗੁੱਸਾ ਕਰਨ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬਾਰ-ਬਾਰ ਮਨਪ੍ਰੀਤ ਇਯਾਲੀ ਇਹ ਗੱਲ ਕਹਿੰਦਾ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਆ ਕੇ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ। ਤੇ ਤੁਸੀਂ ਮਜੀਠੀਆ ਸਾਹਿਬ ਜੇਲ੍ਹ ਚੋਂ ਬਾਹਰ ਆਏ ਤੇ ਪਹਿਲੇ ਦਿਨ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਆਨ ਸੀਗਾ ਕਿ ਮਨਪ੍ਰੀਤ ਇਯਾਲੀ ਮੇਰਾ ਛੋਟਾ ਭਰਾ ਵਾ। ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਿਰ ਤਾਂ ਦੁੱਖ ਲੱਗਾ ਹੀ ਹੋਊਗਾ। ਉਸ ਤੋਂ ਬਾਅਦ ਤੁਸੀਂ ਆ 2 ਮਹੀਨੇ ਪਹਿਲਾਂ ਉਹਦੇ ਭਤੀਜੇ ਦੇ ਵਿਆਹ ਤੇ ਜਾ ਕੇ ਨੱਚਦੇ ਵੀ ਰਹੇ। ਉਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਿਰ ਦੁੱਖ ਲੱਗਾ ਹੋਊਗਾ। ਉਹਨਾਂ ਤਾਂ ਮੈਨੂੰ ਲੱਗਦੀ ਫੇਰ ਵੀ ਫਰਾਖ਼ ਦਿਲੀ ਵਿਖਾਈ ਕਿ ਉਹਨਾਂ ਤੇ ਪਾਰਟੀ ਚੋਂ ਆਪਾਂ ਨੂੰ ਕੱਢਿਆ ਹੀ ਨਹੀਂ, ਜਾਂ ਉਹਨਾਂ ਤੇ ਕੋਈ ਕਿਹਾ ਨਹੀਂ ਕਿ ਮੈਨੂੰ ਬਿਕਰਮ ਤੇ ਕੋਈ ਗੁੱਸਾ। ਮਜੀਠੀਆ ਸਾਹਿਬ, ਪਾਰਲੀਮੈਂਟ ਦੀ ਇਲੈਕਸ਼ਨ ਹੋਈ ਤੇ ਸੰਗਰੂਰ ਤੋਂ ਉਮੀਦਵਾਰ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਜੀ। ਤੁਸੀਂ ਉਹਨਾਂ ਦਿਨਾਂ 'ਚ ਇਲੈਕਸ਼ਨ ਦਰਮਿਆਨ ਇਹ ਬਿਆਨ ਦਿੱਤਾ ਕਿ ਢੀਂਡਸੇ ਪਰਿਵਾਰ ਨਾਲ ਧੱਕਾ ਹੋਇਆ। ਉਦੋਂ ਵੀ ਸੁਖਬੀਰ ਸਿੰਘ ਬਾਦਲ ਮੈਨੂੰ ਯਾਦ ਹੈ ਤੁਹਾਡੇ ਪ੍ਰਤੀ ਫਰਾਖ਼ ਦਿਲੀ ਵਿਖਾ ਗਏ, ਉਹਨਾਂ ਤੇ ਕੋਈ ਗੁੱਸਾ ਨਹੀਂ ਕੀਤਾ। ਰਹੀ ਗੱਲ ਫਰਾਖ਼ ਦਿਲੀ ਦੀ, ਸੁਨੀਲ ਜਾਖੜ ਜੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਇੱਕ ਵਾਰ ਇਹ ਗੱਲ ਕਹਿ ਦਿੱਤੀ ਕਿ ਬਾਦਲ ਕੇ ਜਿੱਥੇ ਵੀ ਪਿੰਡਾਂ 'ਚ ਆਉਂਦੇ ਆ, ਇਹਨਾਂ ਨੂੰ ਅੱਗੇ ਲਾ ਕੇ ਭਜਾਓ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ, ਬਿਆਨ ਦਿੱਤਾ ਕਿ ਇਹ ਦੋ ਕੌਡੀ ਦਾ ਜਾਖੜ, ਮੈਂ ਇਹਦੇ ਪਿੰਡ ਜਾਵਾਂਗਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫਰਾਖ਼ ਦਿਲੀ ਵਿਖਾਈ ਤੇ ਜਾਖੜ ਨੂੰ ਵੀ ਬੇਟੀ ਦੇ ਵਿਆਹ ਤੇ ਸੱਦਿਆ ਤੇ ਸਾਰੀਆਂ ਫੋਟੋਆਂ ਤੁਹਾਡੇ ਸਾਹਮਣੇ ਸੀ। ਔਰ ਰਹੀ ਜਿੱਥੇ ਤਲਬੀਰ ਤੇ ਬੋਨੀ ਦਾ ਗੁੱਸਾ ਕਰਨ ਦੀ ਗੱਲ, ਉੱਥੇ ਵਲਟੋਹਾ ਸਾਹਿਬ ਤੁਹਾਡਾ ਵੀ ਗੁੱਸਾ ਕਰਨਾ ਬਣਦਾ, ਕਿਉਂਕਿ ਤੁਹਾਡਾ ਵੀ ਬੜਾ ਇੱਟ ਕੁੱਤੇ ਦਾ ਵੈਰ ਹੈ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ।
ਉਹ ਵੀ ਉਸ ਵਿਆਹ ਤੇ ਗਏ। ਤੁਸੀਂ ਤੇ ਗੁੱਸਾ ਨਹੀਂ ਕੀਤਾ। ਤੁਸੀਂ ਇਹੋ ਜਿਹੀਆਂ ਉਦਾਹਰਨਾਂ ਦੇ ਕੇ ਮਜੀਠੀਆ ਸਾਹਿਬ ਨੂੰ ਸਮਝਾਉਣਾ ਸੀਗਾ ਕਿ ਇਹ ਕੋਈ ਏਡੀ ਵੱਡੀ ਗੱਲ ਨਹੀਂ। ਹਾਂ, ਇੱਕ ਗੱਲ ਸਾਨੂੰ ਬੜੀ ਮਹਿਸੂਸ ਹੋਈ ਕਿ ਜੇ ਉਸ ਦਿਨ ਜੋ ਗੱਲ ਕਹੀ ਗਈ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਸਾਰਾ ਕੁਝ ਹੋ ਰਿਹਾ, ਮਜੀਠੀਆ ਸਾਹਿਬ ਦੇ ਪ੍ਰੈਸ ਨੋਟ ਦੇ ਵਿੱਚ ਗੱਲ ਕਹੀ ਗਈ, ਬੜੀ ਮਾੜੀ ਗੱਲ ਆ, ਘਟੀਆ ਗੱਲ ਆ। ਇੱਕ ਭਾਈਏ ਨੂੰ ਵਿਅਕਤੀ ਵਿਸ਼ੇਸ਼ ਬਣਾ ਦੇਣਾ। ਤੁਸੀਂ ਕੋਈ ਉਹਨਾਂ ਦਾ ਨਾਂ ਲੈ ਲੈਂਦੇ ਸਰਦਾਰ ਸੁਖਬੀਰ ਸਿੰਘ ਬਾਦਲ, ਜਾਂ ਆਪਦੇ ਰਿਸ਼ਤੇਦਾਰੀ ਤੌਰ ਤੇ ਉਹਨਾਂ ਨੂੰ ਭਾਈਆ ਜੀ ਕਹਿ ਦਿੰਦੇ ਕਿ ਉਹਨਾਂ ਦਾ ਕਰਕੇ ਸਾਰਾ ਕੁਝ ਹੋ ਰਿਹਾ। ਮੈਂ ਸਮਝਦਾ ਕਿ ਉਹਦੇ ਵਿੱਚ ਵੀ ਤੁਸੀਂ ਉਹਨਾਂ ਦੀ ਇਨਸਲਟ ਕੀਤੀ। ਉਹ ਫੇਰ ਵੀ ਵਿਸ਼ੇਸ਼ ਫਰਾਖਦਿਲੀ ਵਿਖਾਉਂਦੇ ਆ ਕਿ ਤੁਹਾਨੂੰ ਵਲਟੋਹਾ ਸਾਹਿਬ ਨੂੰ, ਭੁੰਦੜ ਸਾਹਿਬ ਨੂੰ ਤੁਹਾਡੇ ਘਰ ਭੇਜ ਰਹੇ ਕਿ ਮਜੀਠੀਆ ਨੂੰ ਮਨਾਓ। ਸੋ ਇਸ ਕਰਕੇ ਮਜੀਠੀਆ ਸਾਹਿਬ, ਜਿਹੜੀ ਗੱਲ ਰਹੀ ਵਿਆਹ ਦੀ, ਵਲਟੋਹਾ ਸਾਹਿਬ, 5 ਫਰਵਰੀ ਨੂੰ 1:41 ਮਿੰਟ ਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਹੈਪੀ ਦੇ ਫੋਨ ਤੋਂ ਫੋਨ ਆਇਆ, ਹੈਪੀ ਨੇ ਮੇਰੀ ਗੱਲ ਕਰੀ, ਉਹਨਾਂ ਕਿਹਾ ਕਿ ਬੇਟੀ ਦਾ ਵਿਆਹ ਜ਼ਰੂਰ ਆਇਓ। ਮੈਂ ਕਿਹਾ ਜੀ ਜ਼ਰੂਰ ਆਵਾਂਗੇ। 6 ਫਰਵਰੀ ਨੂੰ 11:48 ਮਿੰਟ ਤੇ ਮੈਨੂੰ ਇੱਕ WhatsApp ਆਉਂਦਾ, ਉਹਦੇ ਉੱਤੇ ਮੈਨੂੰ ਕਾਰਡ ਆਉਂਦਾ ਹੈਪੀ ਦੇ ਫੋਨ ਤੋਂ। ਫਿਰ 7 ਫਰਵਰੀ ਨੂੰ ਮੇਰੇ ਘਰ ਵਿਆਹ ਦਾ ਕਾਰਡ ਆਉਂਦਾ। ਅਸੀਂ ਸਾਰਿਆਂ ਸਲਾਹ ਕੀਤੀ, ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਧੀਆਂ ਭੈਣਾਂ ਸਾਰੀਆਂ ਦੀਆਂ ਸਾਂਝੀਆਂ। ਮੈਂ ਕਿਹਾ ਨਹੀਂ ਯਾਰ, ਵਿਆਹ ਤੇ ਜ਼ਰੂਰ ਜਾਈਏ। ਚਲੋ ਅਗਲੇ ਨੇ ਪੋਲੀਟੀਕਲੀ ਇੱਕ ਰਿਸ਼ਤੇ ਵੱਖਰੇ ਆ, ਇੱਕ ਸਮਾਜਿਕ ਰਿਸ਼ਤੇ ਜਿਹੜੇ ਉਹ ਸਾਡੇ ਵੱਖਰੇ ਆ। ਇਹ ਤੁਸੀਂ ਆਪਦੇ ਮਨ 'ਚ ਕਿਹੜੀਆਂ ਗੰਢਾਂ ਦੇ ਕੇ ਬੈਠੇ ਹੋ, ਇਹਦਾ ਸਾਨੂੰ ਨਹੀਂ ਪਤਾ। ਸਾਡੇ ਨਾਲ ਤੁਹਾਡੀ ਨਾਰਾਜ਼ਗੀ ਇਸ ਕਰਕੇ ਹੋ ਗਈ ਕਿ ਅਸੀਂ ਤੁਹਾਨੂੰ ਛੱਡ ਕੇ ਚਲ ਗਏ ਔਰ ਤੁਹਾਡੇ ਤੋਂ ਦੁਖੀ ਹੋ ਗਏ ਤੇ ਤੁਹਾਡੇ ਜਲੀਲ ਕੀਤੇ ਹੋਏ ਗਏ, ਕਿਉਂਕਿ ਜਿਹੜੇ ਬੰਦਿਆਂ ਨਾਲ ਤੁਸੀਂ ਸਾਡਾ ਤੋਲ ਮੇਲ ਕਰਦੇ ਸੀ, ਸਾਡੇ ਤੋਂ ਕੁਝ ਬਰਦਾਸ਼ਤ ਨਹੀਂ ਹੁੰਦਾ। ਜਿੱਦਾਂ ਹੁਣ ਤੁਹਾਡੇ ਤੋਂ ਅਕਾਲੀ ਦਲ 'ਚ ਬਰਦਾਸ਼ਤ ਨਹੀਂ ਹੁੰਦਾ, ਅਸੀਂ ਤੇ ਫੇਰ ਚੰਗੇ ਭਲੇ ਹਾਂ, ਤੁਸੀਂ ਤਾਂ ਸਾਡਾ ਬਹੁਤਾ ਹੀ ਹੌਲੇ ਬੰਦੇ ਨਾਲ ਤੋਲ ਮੇਲ ਕਰਤਾ, ਜਿਹੜੇ ਮੇਰੇ ਤੋਂ ਬਾਅਦ ਉਹ ਵੀ ਤੁਹਾਨੂੰ ਛੱਡ ਕੇ ਭੱਜ ਗਏ। ਤੁਸੀਂ ਬੜੇ ਸਿਆਣੇ ਹੋ, ਤੁਸੀਂ ਸਮਝਦੇ ਹੋ। ਜਿਹੜੇ ਤੁਹਾਡੇ ਤਨਖਾਹੀਏ ਕਰਿੰਦਿਆਂ ਦੇ ਯਾਰ ਸੀਗੇ, ਜਿਨ੍ਹਾਂ ਦੇ ਕਰਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਬਹਾ ਕੇ ਰੱਖਤਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਔਰ ਮਾਝੇ ਦੇ ਵਿੱਚ। ਅੱਜ ਤੁਸੀਂ ਕਹਿੰਦੇ ਮੇਰੇ ਮਨ ਨੂੰ ਬੜਾ ਦੁੱਖ ਹੋਇਆ। ਆਪਦੀ ਪੀੜ੍ਹੀ ਥੱਲੇ ਸੋਟਾ ਫੇਰਿਆ ਕਰੋ ਪਹਿਲਾਂ ਦੂਜੇ ਨੂੰ ਗੱਲ ਕਰਨ ਤੋਂ ਪਹਿਲਾਂ ਕਿ ਤੁਸੀਂ ਕੀ ਕਰਦੇ ਰਹੇ ਹੋ ਤੇ ਅੱਜ ਤੁਹਾਡੇ ਮਨ ਨੂੰ ਦੁੱਖ ਹੋਇਆ ਹੈ। ਬੜੀ ਹੈਰਾਨੀ ਵਾਲੀ ਗੱਲ ਆ। ਤੁਸੀਂ ਗਊ ਹੱਤਿਆ ਕੀਤੀ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢ ਕੇ, ਸ਼ਰੀਫ ਬੰਦੇ ਸੀ, ਹਲਕੇ ਤੱਕ ਸੀਮਤ ਸੀ। ਤੁਸੀਂ ਚਾਹੁੰਦੇ ਹੋ ਕਿ ਮੈਂ ਮਾਝੇ ਦਾ ਜਰਨੈਲ ਆ ਤੇ ਮੇਰੀਆਂ ਲੱਤਾਂ ਥੱਲਿਓਂ ਦੀ ਲੰਘਣ ਤੇ ਫੇਰ ਮੈਨੂੰ ਸਭ ਕੁਝ ਓਕੇ ਆ, ਨਹੀਂ ਤੇ ਬਿਲਕੁਲ ਨਹੀਂ ਓਕੇ। ਸੋ ਇਸ ਕਰਕੇ ਮਜੀਠੀਆ ਸਾਹਿਬ, ਸਤਿਕਾਰ ਦੇ ਨਾਲ, ਇੱਜ਼ਤ ਮਾਨ ਦੇ ਨਾਲ ਹਰ ਬੰਦਾ ਲੱਤ ਥੱਲਿਓਂ ਦੀ ਲੰਘ ਸਕਦਾ, ਪਰ ਜਿਹੜੇ ਤਰੀਕੇ ਨਾਲ ਤੁਸੀਂ ਲੰਘਾਉਂਦੇ, ਇਹ ਮੇਰੀ ਗੱਲ ਅੱਜ ਨੋਟ ਕਰ ਲਿਓ, ਕਿਸੇ ਨੇ ਨਹੀਂ ਲੰਘਣਾ। ਵੈਸੇ ਤੇ ਚਲੋ ਗੁਰੂ ਦੀ ਕਿਰਪਾ ਹੋ ਗਈ ਆ, ਤੁਸੀਂ ਰਲ ਮਿਲ ਕੇ ਸਾਰਿਆਂ ਨੇ ਭੋਗ ਪਾਤਾ ਅਕਾਲੀ ਦਲ ਦਾ, ਇਹਦੇ 'ਚ ਕੋਈ ਦੋ ਰਾਇ ਨਹੀਂ। ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ ਭੋਗ ਪਾਉਣ ਦੇ ਵਿੱਚ।